ਉਹਨਾਂ ਨੂੰ ਕੱਟ ਲਾ ਹੌਲੀ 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 ਕੱਟ। ਇੱਕ ਜਣਾ ਰੋਕ ਲਓ ਵੀਰੇ। ਬੱਸ ਵਾਲੇ ਵੀਰ ਨੂੰ ਬੇਨਤੀ ਆ, ਰੋਕ ਕੇ ਖਾਲੀ ਗਲਾਸ ਵੀਰੇ ਹਟਾ ਦਿਓ। ਖਾਲੀ ਗਲਾਸ ਵੀਰ ਜੀ, ਬਾਈ ਜੀ ਉਹਨਾਂ ਸਾਈਡ ਦੱਬ ਕੇ ਵੀਰੇ। ਬਾਈ ਜੀ ਡਬਲ ਡਬਲ ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਆ ਪਿੱਛੇ ਵੀਰੇ, ਹੌਲੀ ਹੌਲੀ ਕੱਟ ਕੇ, ਹੌਲੀ ਹੌਲੀ ਖਾਲੀ ਗਲਾਸ ਦੇਈ ਚੱਲਿਓ। ਆ ਬੱਸ ਵਾਲੇ ਵੀਰਾਂ ਨੂੰ ਪਿਲਾ ਦਿਓ, ਖਾਲੀ ਗਲਾਸ ਫੜ ਲਿਓ। ਜੂਸ ਤਾਜ਼ਾ ਤਾਜ਼ਾ ਗੰਨੇ ਦਾ ਜੂਸ ਆਂਦਾ ਨਿੰਬੂ ਪਾ ਕੇ ਬਾਈ ਜੀ। ਗੰਨੇ ਦਾ ਰਸ ਬਾਈ ਜੀ ਤਾਜ਼ਾ ਤਾਜ਼ਾ ਗੰਨੇ ਦਾ ਰਸ ਬਾਈ ਜੀ ਤਾਜ਼ਾ। ਆ ਬਾਈ ਜੀ ਦੇਖ ਕੇ, ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਆ ਦੇਖ ਕੇ। ਬਾਈ ਹੌਲੀ ਟਰੈਕਟਰ ਵਾਲੇ ਵੀਰ ਪਿਆਰ ਨਾਲ ਬਾਈ ਜੀ, ਪਿਆਰ ਨਾਲ ਬਾਈ ਜੀ। ਗੰਨੇ ਦਾ ਜੂਸ ਤਾਜ਼ਾ ਬਾਈ ਜੀ ਤਾਜ਼ਾ। ਆ ਰਸ ਲਿਆਓ ਪੁੱਤ।
ਮੇਲ ਸ਼ੁਰੂ ਹੋ ਗਿਆ, ਸੰਗਤਾਂ ਦੀ ਸੇਵਾ 'ਚ ਲੱਗੇ ਹੋਏ ਹੋ, ਕਿਸ ਤਰ੍ਹਾਂ ਜੀ?
ਹਾਂਜੀ ਹਾਂਜੀ ਹਾਂਜੀ, ਸੇਵਾ 'ਚ ਲੱਗੇ ਹੋਏ ਜੀ, ਦੋ ਤਿੰਨ ਸਾਲ ਹੋ ਗਏ, ਬਹੁਤ ਛੇਵਾਂ ਸਾਲ ਹੈ, ਬਹੁਤ ਸਕੂਨ ਮਿਲ ਰਿਹਾ ਜੀ ਸੇਵਾ ਕਰਕੇ, ਬਹੁਤ ਆਨੰਦ ਆ ਰਿਹਾ ਜੀ।
ਛੇਵਾਂ ਸਾਲ ਆਪਾਂ ਜੀ।
ਹਾਂਜੀ, ਪਰਮਾਤਮਾ ਸੇਵਾ ਕਰਨ ਵਾਲਾ, ਆਪਾਂ ਤਾਂ ਕੌਣ ਹੈ ਜੀ। ਹਾਂਜੀ,
ਵੀਰ ਜੀ, ਦਿਨ ਰਾਤ ਚੱਲ ਰਿਹਾ ਆਪਣਾ ਲੰਗਰ ਜੀ?
ਆਉਣ ਵਾਲੀ ਸੰਗ
ਹਾਂਜੀ ਹਾਂਜੀ,
ਦਿਨ ਰਾਤ ਜੀ। ਰਾਤ ਨੂੰ ਨਾ ਠੰਡ ਹੋਣ ਕਰਕੇ ਰਾਤ ਨੂੰ ਇਹ ਘੱਟ ਇਹ ਬੰਦ ਹੋ ਜਾਂਦਾ, ਤੇ ਜਿਵੇਂ ਹੁਣ ਧੁੱਪ ਆ ਫੇਰ ਬਹੁਤ ਲਾਈਨ ਲੱਗਦੀ ਹੈ।
ਨੌ ਨੌ ਕੁ ਵਜੇ ਬੰਦ ਹੋ ਜਾਂਦਾ ਜੀ।
ਭਾਜੀ, ਕਿੰਨੀ ਟਰਾਲੀਆਂ ਲੱਗ ਜਾਂਦੀਆਂ ਡੇਲੀ ਗੰਨੇ ਦੀਆਂ?
ਗੰਨੇ ਦੇ ਜੀ ਦੋ
ਟਰਾਲੀ ਦੇ ਡਿਪੈਂਡ ਨਹੀਂ, ਕੁਆਂਟਲਾਂ ਦਾ ਹਿਸਾਬ, ਕੁਆਂਟਲਾਂ ਦਾ ਹਿਸਾਬ।
ਕੁਆਂਟਲਾਂ ਦੇ ਹਿਸਾਬ ਨਾਲ ਲੱਗਦਾ, ਤਿੰਨ ਸੌ ਕੁਆਂਟਲ ਲੱਗਿਆ ਤਾ ਪਿਛਲੀ ਵਾਰੀ। ਹੁਣ ਜਿਵੇਂ ਐਤਕੀ ਭੀੜ ਜ਼ਿਆਦਾ, ਐਤਕੀ ਵੱਧ ਵੀ ਲੱਗ ਸਕਦਾ।
ਮੈਂ ਦੇਖ ਰਿਹਾ ਸੀ, ਬੜਾ ਵਧੀਆ ਜੂਸ ਹੈ ਜੀ, ਜਿਸ ਦੇ ਨਿੰਬੂ, ਪੁਦੀਨਾ, ਹਰ ਚੀਜ਼ ਪਾਈ ਗਈ ਹੈ ਜੂਸ ਦੇ ਵਿੱਚ।
ਹਾਂਜੀ ਹਾਂਜੀ।
ਭਾਜੀ, ਕਿੰਨੀ ਸੰਗਤਾਂ ਹੁਣ ਤੱਕ, ਜੇਕਰ ਆਪਾਂ ਗੱਲ ਕਰ ਲਈਏ ਕੱਲ ਰਾਤ ਤੋਂ, ਕਿੰਨੀ ਸੰਗਤਾਂ ਜਿਹੜੀ ਆ?
ਸੰਗਤ ਬਾਰੇ ਨਹੀਂ ਜੀ ਪਤਾ, ਪਤਾ ਹੀ ਨਹੀਂ ਕਿੰਨੀ ਕੁ ਕਿੰਨੀ ਕੁ ਨਹੀਂ,
ਬੇਅੰਤ ਮਾਇਆ ਹੈ ਜੀ।
ਬੇਅੰਤ ਮਾਇਆ।
ਜਿਹੜੀ ਸੇਵਾ ਹੈ, ਸੇਵਾ 'ਚ
ਇਹ ਸੇਵਾ ਜੀ ਸਾਡੇ ਨਿਰਮਲ ਸਿੰਘ ਦਾ ਬੇਟਾ ਰਾਜੂ ਗੰਨੇ ਦੀ ਸੇਵਾ ਇਹ ਕਿਹੜੇ ਇਹ ਫ੍ਰੀ ਲਾਉਂਦਾ ਜੀ। ਸਾਡਾ ਪਿੰਡ ਦਿਆਂ ਦਾ ਸਹਿਯੋਗ ਹੁੰਦਾ, ਇਹ ਗੰਨਾ ਇਹ ਕਿਹੜੇ ਫ੍ਰੀ ਲਾਉਂਦਾ।
ਅਸੀਂ ਦੇਖ ਰਹੇ ਹਾਂ ਜਿਹੜੀ ਸੇਵਾ ਹੈ, ਸੇਵਾ 'ਚ ਜ਼ਿਆਦਾਤਰ ਨੌਜਵਾਨ ਲੜਕੇ ਨੇ।
ਬਹੁਤ ਨੌਜਵਾਨ ਸਾਰੇ ਜੀ ਸਾਡੇ ਆਲੇ ਦੁਆਲੇ ਪਿੰਡਾਂ ਤੋਂ ਵੀ ਸਾਡੇ ਨਾਲ ਆਏ ਵੇ ਨੇ ਜੀ। ਹਾਂਜੀ, ਫਿਰ ਇਕੱਲੇ ਦਾ ਤਾਂ ਕੰਮ ਚੱਲਦਾ ਨਹੀਂ। ਹਾਂਜੀ ਹਾਂਜੀ
ਭਾਜੀ, ਕਿੰਨੇ ਦਿਨ ਲਗਾਇਆ ਜਾਂਦਾ ਲੰਗਰ?
ਹਾਂਜੀ, ਤਿੰਨ ਦਿਨ, ਤਿੰਨ ਦਿਨ ਜੀ, ਤਿੰਨ ਦਿਨ ਜੀ।
ਕਿੰਨੇ ਦਿਨ ਲਈ ਲਗਾਇਆ ਜਾਂਦਾ?
ਆ ਜਿਹੜੀ ਮਸ਼ੀਨ ਲਾਈ ਹੈ, ਇੱਕ ਘੰਟੇ 'ਚ ਕਿੰਨਾ ਗੰਨਾ ਪੀਸ ਰਹੀ ਹੈ?
ਹਾਂਜੀ, ਇਹ ਇੱਕ ਵਾਰ 'ਚ ਇੱਕ ਪੂਰੀ ਪੂਰੀ ਲੰਘ ਜਾਂਦੀ ਹੈ ਜੀ ਇਹਦੇ।
ਜੀ।
ਹਾਂ ਜੀ।
ਕਿੰਨੇ ਕੁ ਵਜੇ ਸ਼ੁਰੂ ਕਰਦੇ ਹੋ ਮਸ਼ੀਨ?
ਅਸੀਂ ਸਵੇਰੇ ਤਕਰੀਬਨ ਸਾਢੇ ਕੁ ਚਾਰ ਵਜੇ ਸਾਰੇ ਜਣੇ ਉੱਠ ਖੜਦੇ ਆ ਵੀਰੇ, ਤੇ ਪੰਜ ਵਜੇ ਨੂੰ, ਸਾਢੇ ਪੰਜ ਵਜੇ ਨੂੰ ਘਰੋਂ ਆ ਜਾਂਦੇ ਜੀ ਸਵੇਰੇ।
ਜੀ। ਜਿੰਨੇ ਵੀ ਦੇਖ ਰਹੇ, ਜ਼ਿਆਦਾਤਰ ਨੌਜਵਾਨ ਨੇ ਸੇਵਾ ਦੇ ਵਿੱਚ।
ਹਾਂਜੀ ਹਾਂ ਵੀਰੇ, ਸਾਰੇ ਇੱਕੋ ਪਿੰਡ ਦੇ ਨੌਜਵਾਨ ਨੇ, ਜਾਗੋ ਪਿੰਡ ਦੇ ਸਾਰੇ ਉਹ।
ਜੀ।
ਹਾਂਜੀ ਵੀਰੇ।
ਕੀ ਪ- ਪਿੰਡ 'ਚ ਪਹਿਲਾਂ ਤਿਆਰੀ, ਕਿੰਨੇ ਦਿਨ ਪਹਿਲਾਂ ਤਿਆਰੀ ਸ਼ੁਰੂ ਕਰ ਦਿੰਦੇ ਹੋ?
ਅਸੀਂ ਵੀਰੇ ਹਫ਼ਤਾ ਪਹਿਲਾਂ ਤਿਆਰੀ ਸ਼ੁਰੂ ਕਰ ਦਿੰਦੇ ਹਾਂ ਜੀ।
ਜੀ।
ਬੇਲ ਬੂਲ ਸਾਰਾ ਕੁਝ ਧੋ ਕੇ ਇਕੱਠੀ ਕਰਨੀ ਸਾਰਾ ਕੁਝ ਜੀ, ਇੱਕ ਹਫ਼ਤਾ ਪਹਿਲਾਂ ਤਿਆਰੀ ਸ਼ੁਰੂ ਕਰ ਦਿੰਦੇ ਹਾਂ ਜੀ।
ਇੱਕ ਦਿਨ 'ਚ ਕਿੰਨੀ ਕੁ ਸੰਗਤ ਛੱਕ ਕੇ ਜਾਂਦੀ ਹੈ?
ਪਤਾ ਹੀ ਨਹੀਂ ਵੀਰੇ, ਕੋਈ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਆਉਂਦੀ ਹੈ ਜੀ ਰੋਜ਼।